Terima <laughs> kasih ਰੇਡ ਕੀਤੀ ਗਈ ਹੈ ਕਿਸੇ ਰਿਗਾਰਡਿੰਗ ਰੇਡਸ ਲਈ ਹੈ ਔਰ ਕਿਸ ਕਿਸ ਇਲਾਕੇ ਚ ਜਰੀ ਰਹੀ ਹੈ ਜੋ ਇਹ ਸਾਡੀ ਇੱਕ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਹੈ ਜਿਸ ਦੇ ਵਿੱਚ ਕੀ ਜੋ ਸਾਡੇ ਵੱਲੋਂ ਜਿਹੜਾ ਇੰਡੀਆ ਦੇ ਵਿੱਚ ਸਾਡੇ ਦੇ ਨਸ਼ਾ ਵੇਚਣ ਦੀ ਇਤਲਾਹ ਆਂਦੀ ਹੈ ਜਾਂ ਪਹਿਲਾਂ ਵੀ ਇਤਲਾਹਾਂ ਦੀ ਆ ਰਹੀਆਂ ਸੇਫ ਪੰਜਾਬ ਦੇ ਟੈਕ ਪਲੇਟ ਦੇ ਉੱਪਰ ਸੋ ਉਹਦੇ ਮੁਤਾਬਿਕ ਸਾਡੇ ਵੱਲੋਂ ਉੱਥੇ ਕਾਰਵਾਈ ਕੀਤੀ ਜਾਂਦੀ ਹੈ ਸੇਫ ਪੰਜਾਬ ਦੇ ਤੱਕ ਮੈਂ ਤੁਹਾਨੂੰ ਦੱਸਾਂਗੀ ਕਿ ਪਬਲਿਕ ਦਾ ਕੋਈ ਵੀ ਬੰਦਾ ਆਪਣੀ ਆਇਡੈਂਟੀਟੀ ਤੇ ਨੰਬਰਸ ਪਾ ਕੇ ਦੱਸ ਸਕਦਾ ਹੈ ਕਿ ਕਿਸ ਏਰੀਆ ਦੇ ਵਿੱਚ ਨਸ਼ਾ ਵਿਕ ਰਿਹਾ ਹੈ ਸੋ ਉਸ ਮੁਤਾਬਿਕ ਸਾਡੇ ਵੱਲੋਂ ਅੱਜ ਇਸ ਟਾਈਮ ਤੇ 3-4 ਥਾਵਾਂ ਤੇ ਇਸ ਤਰ੍ਹਾਂ ਦਾ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਜੋ ਵੀ ਕਾਰਵਾਈ ਹੋਣੀ ਹੈ ਉਹ ਆਪਾਂ ਤੁਹਾਨੂੰ ਹੋਰ ਜਾਣਕਾਰੀ ਦੇ ਦਵਾਂਗੇ। ਐ ਨਸ਼ੇ ਦੇ ਵਿਰੁੱਧ ਜੋ ਤੁਸੀਂ ਕਾਰਵਾਈ ਕਰ ਰਹੇ ਹੋ ਨਾ ਇੱਕ ਹਾਂ ਐ ਉਹ ਹੀ ਦੱਸ ਰਹੀ ਸੀ ਕਿ ਇਹ ਇੱਕ ਯੋਗ ਨਸ਼ਾ ਵਿਰੋਧੀ ਵੀ ਹੈਗੀ ਹੈ ਕਿ ਸਾਡੇ ਕੋਲ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਕਿ ਕੁਝ ਹੋਰ ਥਾਵਾਂ ਤੇ ਵੀ ਗੈਰਕਾਨੂੰਨੀ ਤਰੀਕੇ ਨਾਲ ਨਸ਼ਾ ਵੇਚਣ ਦੇ ਨਵੇਂ ਤਰੀਕੇ ਵੀ ਲੱਗੇ ਜਾ ਰਹੇ। ਸੋ ਉਹਦੇ ਵਿੱਚ ਸਾਡੇ ਵੱਲੋਂ ਅੱਜ ਬਸਟੈਂਡ ਤੇ ਰੇਲਵੇ ਸਟੇਸ਼ਨ ਤੇ ਤੇ ਇਸ ਪਾਸੈਂਟਰ ਤੇ ਵੀ ਇਨਸਟਰੀ ਚੈਕਿੰਗ ਕਰਾਈ ਗਈ ਹੈ ਸੋ ਉਹ ਜੇ ਕਾਰਵਾਈ ਚੱਲ ਰਹੀ ਹੈ ਜਿਵੇਂ ਵੀ ਇਸ ਤਰ੍ਹਾਂ ਹੀ ਕਾਰਵਾਈ ਹੋਏਗੀ ਤਾਂ ਆਪਾਂ ਖੜਨਾ ਕਿਸ ਤਰ੍ਹਾਂ ਦੇ ਤਰੀਕੇ ਨਾਲ ਨਸ਼ਾ ਵੇਚਿਆ ਜਾ ਰਿਹਾ ਜਿਵੇਂ ਕਿ ਇਹ ਅਜੀ ਅਜੀ ਅਸੀਂ ਚੈੱਕ ਕਰਾ ਰਹੇ ਹਾਂ ਸਾਡੇ ਵੱਲੋਂ ਇਸ ਚੈਕਿੰਗ ਕਰਾਈ ਜਾ ਰਹੀ ਹੈ ਜਿਵੇਂ ਅਸੀਂ ਕੋਈ ਚੀਜ਼ ਸਾਹਮਣੇ ਆਈ ਕਿ ਆਪਾਂ ਸਰ ਇੱਕ ਚੀਜ਼ ਹੋਰ ਦੇਖੀ ਕਿ ਜਿਹੜੇ ਡਿਲੀਵਰੀ ਬॉयਜ਼ ਹੈਗੇ ਚਾਹੇ ਜ਼ਮਾਰਤੋ ਲਾਗੇ ਹੋਵੇ ਚਾਹੇ ਮੈਂਕੋ ਲਾਗੇ ਹੋਵੇ ਜਾਂ ਕੋਈ ਹੋਰ ਉਹਨਾਂ ਨੇ ਵੀ ਅੱਜਕੱਲ ਇਹ ਧੰਦਾ ਜਿਹੜਾ ਅਪਣਾਇਆ ਹੋਇਆ ਉਹ ਇਸ ਤਰੀਕੇ ਦੇ ਨਾਲ ਵੀ ਕਿਤੇ ਨਾ ਕਿਤੇ ਸਪਲਾਈ ਕਰਦੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਆਪਾਂ ਉਸ ਨੂੰ ਚੈੱਕ ਕਰਾ ਲਾਂਗੇ ਕਿ ਇਸ ਤਰ੍ਹਾਂ ਦੀ ਵੀ ਕੋਈ ਚੀਜ਼ ਹੈ ਕਿ ਨਹੀਂ ਬਟ ਮੇਨ ਆਈਡੀਆ ਇਹ ਹੈ ਕਿ ਵੀ ਪਬਲਿਕ ਦੇ ਵਿੱਚ ਕੌਨਫੀਡੈਂਸ ਰਹੇ ਕਿ ਜੇ ਉਹ ਸੇਫ ਪੰਜਾਬ ਤੇ ਜਾਂ ਕਿਧਰੇ ਵੀ ਇਸ ਯੋਧੇ ਨਸ਼ਾ ਵਿਰੁੱਧ ਦੇ ਵਿੱਚ ਆਪਣੇ ਵੱਲੋਂ ਇਨਫੋਰਮੇਸ਼ਨ ਦੇ ਕੇ ਆਪਣਾ ਯੋਗਦਾਨ ਦੇ ਰਹੇ ਹਨ ਤਾਂ ਉਹਦੇ ਵਿੱਚ ਵੱਲੋਂ ਉਹਦੇ ਵਿੱਚ ਸਾਡੇ ਵੱਲੋਂ ਇੱਕਦਮ ਪੂਰੀ ਤਰ੍ਹਾਂ ਤੇ ਕਾਰਵਾਈ ਕੀਤੀ ਜਾਣਾ ਹੈ